ਜੈਕ ਦੀ ਕਹਾਣੀ ਵੀ ਬੜੀ ਕਮਾਲ ਦੀ ਹੈ। ਇੱਕ ਕੁੱਤਾ ਨਹੀਂ, ਇਹ ਬਾਈ ਹੋਰੀ ਕਹਿੰਦੇ ਸਾਡੇ ਪਰਿਵਾਰ ਦਾ ਮੈਂਬਰ ਆ ਤੇ ਇਹ ਅਸੀਂ ਸਿਰਫ ਕਹਿੰਦੇ ਨਹੀਂ, ਅਸੀਂ ਤਾਂ ਸਬੂਤ ਵੀ ਦੇ ਸਕਦੇ ਹਾਂ, ਕਿਉਂਕਿ ਵਿਆਹ ਵਾਲੇ ਕਾਰਡ ਤੇ ਪਰਿਵਾਰ ਦੇ ਮੈਂਬਰਾਂ 'ਚ ਜੈਕ ਦਾ ਨਾਂ ਵੀ ਛਾਪ ਦਿੱਤਾ ਬਾਈ ਹੋਰਾਂ ਨੇ। ਤੇ ਬੜੀ ਕਮਾਲ ਦੀ ਗੱਲ ਲੱਗੀ ਕਿ ਇੰਨਾ ਕੁੱਤੇ ਨੂੰ ਪਿਆਰ ਕਰਦੇ ਆ। ਬਾਈ ਹੋਰੀ ਕਹਿੰਦੇ ਕਿ ਅਸੀਂ ਜਦ ਰੋਟੀ ਖਾਂਦੇ ਹਾਂ ਤਾਂ ਘਰ ਵਿੱਚ ਪਹਿਲੀ ਪੱਕੀ ਹੋਈ ਰੋਟੀ ਇਸ ਕੁੱਤੇ ਨੂੰ ਮਿਲਦੀ ਹੈ ਤੇ ਫੇਰ ਅਸੀਂ ਖਾਂਦੇ ਹਾਂ। ਇੱਥੋਂ ਤੱਕ ਕਿ ਜੇ ਕਿਤੇ ਗੁੱਸੇ ਵੀ ਹੋ ਜਾਵੇ ਤਾਂ ਹੱਥ ਨਾਲ ਖਵਾਉਣੀ ਪੈਂਦੀ ਹੈ, ਵਰਨਾ ਇਹ ਕੁੱਤਾ ਰੋਟੀ ਨਹੀਂ ਖਾਂਦਾ। ਕੁੱਤੇ ਦੀਆਂ ਹੋਰ ਵੀ ਕਮਾਲ ਦੀਆਂ ਗੱਲਾਂ ਨੇ, ਆਜੋ ਕਰਦੇ ਹਾਂ ਬਾਈ ਹੋਰਾਂ ਦੇ ਨਾਲ।
ਪਿਆਰ, ਲੋਕੀ ਰਿਸ਼ਤੇਦਾਰਾਂ ਦਾ ਨਾਂ ਨਹੀਂ ਲਿਖਾਉਂਦੇ ਵਿਆਹ ਤੇ, ਤੁਸੀਂ ਵਿਆਹ ਦੇ ਕਾਰਡ ਤੇ ਕੁੱਤੇ ਦਾ ਨਾਂ ਲਿਖਾਇਆ।
ਨਿੱਕੇ ਜਿਹੇ ਹੁੰਦੇ ਲਿਆਂਦਾ ਸੀ ਮਾਸੀ ਕਿਉਂ ਯਾਰ।
ਅੱਛਾ, ਠੀਕ ਹੈ।
ਤੇ ਬਸ ਜਵਾਕਾਂ ਵਾਂਗੂ ਹੀ ਪਾਲਿਆ ਸੀ ਤਾਂ ਇਹਨੂੰ। ਤੇ ਬਹਿ ਜਾਂਦੇ ਵੀਰੇ, ਇਹਨੇ ਮੈਨੂੰ ਮੋਟਰਸਾਈਕਲ ਨਹੀਂ ਕੱਢਣ ਦੇਣਾ।
ਅੱਛਾ।
ਹਾਂ, ਤੁਹਾਡੇ ਸਾਹਮਣੇ ਮੈਂ ਜਾ ਵੜੂੰਗਾ, ਇਹਨੇ ਮੈਨੂੰ ਮੋਟਰਸਾਈਕਲ ਨਹੀਂ ਕੱਢਣ ਦੇਣਾ। ਜਾਂ ਮੂਹਰੇ ਹੋ ਜੂ ਜਾਂ ਪਿੱਛੇ ਹੋ ਜੂ, ਜਾਂ ਮੂਹਰੇ ਹੋ ਜੂ ਜਾਂ ਪਿੱਛੇ ਹੋ ਜੂ। ਕਹਾਣੀ ਜੇ ਝਟਕ ਦੇ ਤਾਂ ਮੈਂ ਰੋਟੀ ਵੀ ਨਹੀਂ ਖਾਂਦਾ ਬਈ ਇਹ।
ਅੱਛਾ, ਜੇ ਇਹਨੂੰ ਝਟਕ ਦੇ ਤਾ।
ਹਾਂ ਹਾਂ, ਫਿਰ ਪਾਸੇ ਹੋ ਕੇ ਬਹਿ ਜਾਣੇ ਨੇ ਉੱਥੇ।
ਹੂੰ
ਦੀਦੀ ਆ, ਦੀਦੀ ਤੋਂ ਵੱਧ ਤੋਂ ਵੱਧ ਉਹਨੇ ਸਿੱਧੀ ਅਸੀਂ ਰੋਟੀ ਪਾ ਦਾਂਗੇ ਸਾ, ਤੂੰ ਨਹੀਂ ਖਾਣੀ ਉਹਨੇ।
ਹੂੰ
ਜਿੰਨੇ ਚਿਰ ਉਹ ਬੁਰਕ ਨਾਲ ਨਹੀਂ ਖਵਾਉਂਦੀ ਮੰਜੇ ਤੇ ਬਹਿ ਕੇ, ਉਹਨੇ ਰੋਟੀ ਨਹੀਂ ਖਾਂਦਾ।
ਉਹ ਬਹਿਣ ਨਹੀਂ ਦਿੰਦਾ। ਸਤਿ ਸ਼੍ਰੀ ਅਕਾਲ, ਤੁਸੀਂ ਜੁੜੇ ਹੋ Safar television ਦੇ ਨਾਲ, ਮੈਂ ਹਾਂ ਜੋਤ ਗਰੇਵਾਲ। ਜਿੱਥੇ ਲੋਕਾਂ ਦੇ ਵਿੱਚ ਇਨਸਾਨੀਅਤ ਮੁੱਕਦੀ ਜਾਂਦੀ ਹੈ, ਉੱਥੇ ਇਨਸਾਨੀਅਤ ਨੂੰ ਪਿਆਰ ਕਰਨ ਵਾਲੇ ਵੀ ਬਹੁਤ ਹੈ। ਅੱਜ ਇਦਾਂ ਦੇ ਇੱਕ ਸ਼ਖਸ ਨਾਲ ਮਿਲਾਉਣ ਲੱਗਾ ਜਿਹਦੇ ਕੋਲ ਇੱਕ dog ਰੱਖਿਆ ਹੋਇਆ ਜਿਹਦਾ ਨਾਮ ਹੈ ਜੈਕ, ਤੇ ਉਹ ਜੈਕ ਨੂੰ ਬੜਾ ਪਿਆਰ ਕਰਦਾ, ਭਰਾਵਾਂ ਵਾਂਗੂ ਰੱਖਦਾ ਤੇ ਮਿੱਤਰਾਂ ਵਾਂਗੂ ਰੱਖਦਾ। ਤੇ ਆਜੋ ਬਾਈ ਦੇ ਨਾਲ ਗੱਲਬਾਤ ਕਰਦੇ ਹਾਂ। ਲਵਲੀ ਬਾਈ, ਸਭ ਤੋਂ ਪਹਿਲਾਂ ਸਤਿ ਸ਼੍ਰੀ ਅਕਾਲ
ਸਤਿ ਸ਼੍ਰੀ ਅਕਾਲ ਬਾਈ ਜੀ, ਤੁਹਾਨੂੰ ਵੀ ਸਫਰਨਾਮੇ television. ਹੋਰ ਠੀਕ ਠਾਕ ਹੋ ਵੀਰੇ?
ਜੀ। ਜੀ, ਔਰ
ਬਹੁਤ ਬਹੁਤ ਧੰਨਵਾਦ ਤੁਸੀਂ ਪਹੁੰਚੇ ਵੀਰੇ।
ਜੀ ਲਵਲੀ ਵੀਰੇ, ਸਭ ਤੋਂ ਪਹਿਲਾਂ ਇਹ ਦੱਸੋ, ਇਹਦੇ ਨਾਲ ਇੰਨਾ ਪਿਆਰ ਹੈ?
ਇਹ ਇਹ ਬਈ ਇਹਨਾਂ ਨਿੱਕੇ ਜਿਹੇ ਹੁੰਦੇ ਲਿਆਂਦਾ ਸੀ ਮਾਸੀ ਕਿਉਂ ਯਾਰ, ਤੇ ਬਸ ਜਵਾਕਾਂ ਵਾਂਗੂ ਹੀ ਪਾਲਿਆ ਸੀ ਤਾਂ ਇਹਨੂੰ।
ਅੱਛਾ, ਠੀਕ ਹੈ। ਆ ਸੀ ਹਨਾ ਇਹ
ਇਹ ਹਾਂ ਛੱਡਦਾ ਨਹੀਂ ਇਹ ਆ, ਤੁਹਾਡੇ ਸਾਹਮਣੇ ਬਸ ਐਂ ਕਰੀ ਜਾਓ ਜਿੰਨਾ ਚਿਰ ਜੇ ਇਹਦੇ ਢੂਹੀ ਤੇ ਬਸ ਖੁਰਕਣ ਲੱਗ ਜਾਓ ਤੇ ਹੁਣ ਬਸ ਚੁੱਪ ਕਰਕੇ ਬਹਿ ਜਾਣਾ।
ਹੂੰ ਹੂੰ ਹੂੰ
ਜੇ ਇਹਨੂੰ ਹੁਣ ਆਪਾਂ ਛੱਡ ਦਈਏ ਤੇ ਬਸ ਇਹਨੇ ਐਂ ਕਰ।
ਠੀਕ ਹੈ ਬਾਈ। ਇਹ ਫਿਰ ਬਾਈ ਜਦੋਂ ਮਾਸੀ ਕੋਲ ਲਿਆਂਦਾ, ਇਹ ਕਿੰਨੇ ਕੁ ਟਾਈਮ ਦਾ ਸੀ ਉਦੋਂ?
ਹਾਂਜੀ, ਉਦੋਂ ਨਿੱਕਾ ਜਿਹਾ ਸੀ ਬਾਈ ਜਮਾਂ ਹੀ ਇਹ।
ਹੂੰ
ਮੰਨ ਲਓ ਵੀ ਅਸੀਂ ਮਹੀਨੇ ਕੁ ਦੋ ਕੁ ਮਹੀਨਿਆਂ ਬਾਅਦ ਅੱਖਾਂ ਖੁੱਲ੍ਹੀਆਂ ਸੀ ਇਹਦੀਆਂ, ਉਦੋਂ ਬਾਅਦ 3 ਕੁ ਮਹੀਨੇ 4 ਕੁ ਮਹੀਨਿਆਂ ਬਾਅਦ ਚੱਕ ਲਿਆ ਸੀਗੇ।
ਹੂੰ ਹੂੰ
ਕਿਉਂਕਿ ਉਹ ਦੁੱਧ ਦੁੱਧ ਚੁੰਘਦਾ, ਫਿਰ ਉਹ ਕੁੱਤੀ ਦਾ ਵੀ ਜਾਨਵਰ ਆ, ਉਦੋਂ ਫਿਰ ਆਪਾਂ ਨਹੀਂ ਵੀ ਲਿਆ ਸਕਦੇ ਹੁੰਦੇ, ਤਾਂ ਕਰਕੇ।
ਹੂੰ ਹੂੰ। ਤੇ ਬਾਈ ਇੱਕ ਗੱਲ ਹੋਰ ਦੱਸੋ, ਜਿਵੇਂ ਮੈਂ ਸੁਣਿਆ ਕਹਿੰਦੇ ਤੁਸੀਂ ਜਦੋਂ ਕੰਮ ਤੇ ਜਾਂਦੇ ਆ, ਇਹ ਮੋਟਰਸਾਈਕਲ ਤੇ ਵੀ ਬਹਿ ਜਾਂਦਾ?
ਹਾਂਜੀ, ਮੋਟਰਸਾਈਕਲ ਤੇ ਬਹਿ ਜਾਂਦੇ ਵੀਰੇ, ਇਹਨੇ ਮੈਨੂੰ ਮੋਟਰਸਾਈਕਲ ਨਹੀਂ ਕੱਢਣ ਦੇਣਾ।
ਅੱਛਾ।
ਹਾਂ, ਤੁਹਾਡੇ ਸਾਹਮਣੇ ਮੈਂ ਜਾ ਵੜੂੰਗਾ, ਇਹਨੇ ਮੈਨੂੰ ਮੋਟਰਸਾਈਕਲ ਨਹੀਂ ਕੱਢਣ ਦੇਣਾ।
ਹੂੰ
ਜਾਂ ਮੂਹਰੇ ਹੋ ਜੂ ਜਾਂ ਪਿੱਛੇ ਹੋ ਜੂ, ਜਾਂ ਮੂਹਰੇ ਹੋ ਜੂ ਜਾਂ ਪਿੱਛੇ ਹੋ ਜੂ, ਕਹਿੰਦੇ ਨਾਲ ਜਾਣਾ।
ਹੂੰ ਕਹਿੰਦਾ ਨਾਲ ਜਾਣਾ।
ਜੇ ਵੱਡਾ ਭਰਾ ਕੱਢ ਲੇ ਉਹਨੂੰ ਕੁਛ ਨਹੀਂ ਕਹਿੰਦਾ।
ਇਹ ਹੂੰ ਇਸ ਦਾ ਤੁਹਾਡੇ ਨਾਲ ਜ਼ਿਆਦਾ ਪਿਆਰ ਆ।
ਹਾਂ, ਉਹਨੂੰ ਕੁਛ ਨਹੀਂ ਕਹਿੰਦਾ ਇਹ।
ਹੂੰ
ਤੇ ਜੇ ਘਰ ਦੇ ਇਹਨੂੰ ਆਵਾਜ਼ ਮਾਰ ਲੈਣ, ਮੰਮਾ ਦੇ ਆਖੇ ਲੱਗਦਾ ਇਕੱਲੇ ਦੇ, ਡੈਡੀ ਤੋਂ ਡਰਦਾ ਥੋੜ੍ਹਾ ਜਿਹਾ ਫਿਰ, ਕਿਉਂਕਿ ਝੜਕਦੇ ਝੁੜਕਦੇ ਬਾਹਲੇ ਆ।
ਹੂੰ ਅੱਛਾ, ਠੀਕ ਠੀਕ ਆ। ਹੁਣ ਜੇ ਇਹਨੂੰ ਵੀ ਇੱਥੋਂ ਭੇਜਣਾ ਹੋਵੇ ਆਪਾਂ, ਤੇ ਜੇ ਇਹਨੂੰ ਮਾਤਾ ਆਵਾਜ਼ ਮਾਰੂ, ਇਹਨੇ ਫੇਰ ਹੀ ਜਾਣਾ?
ਫੇਰ ਹੀ ਜਾਣਾ।
ਅੱਛਾ, ਹੋਰ ਇਹ ਕਿਸੇ ਦਾ ਨਹੀਂ ਉਹ ਬਾਈ ਨਾ, ਇਹ ਬਾਈ ਮੈਨੂੰ ਵੀ ਜਾਣਨ ਲੱਗ ਗਿਆ ਹਨਾ।
ਕਿਸੇ ਦੇ ਨਹੀਂ ਹੋਰ ਜਾਂਦਾ। ਇਹ ਫਿਰ ਉਹਨਾਂ ਨੂੰ ਆਏ ਨਾ ਕਈ ਵਾਰੀ ਕੋਲ।
ਹਾਂ, ਵੀ ਲਵਲੀ ਬਾਈ ਕੋਲੇ ਬੈਠਾ ਇਹਦਾ ਮਿੱਤਰ ਆ ਹਨਾ। ਤੇ ਬਾਈ ਇੱਕ ਗੱਲ ਹੋਰ ਦੱਸੋ, ਇਹ ਜਿਹੜਾ dog ਆ, ਇਹ ਫਿਰ ਜਿਵੇਂ ਮਾਤਾ ਜੀ ਆ, ਜਦੋਂ ਫਿਰ ਇਹਨੂੰ ਝਿੜਕਦੇ ਝੁੜਕਦੇ ਹੋਣਗੇ ਫਿਰ?
ਹਾਂਜੀ, ਮਤਲਬ ਬਾਹਲਾ ਨਹੀਂ ਜੇ ਝਟਕਦੇ ਤਾਂ ਮਤਲਬ ਰੋਟੀ ਵੀ ਨਹੀਂ ਖਾਂਦਾ ਬਈ ਇਹ।
ਅੱਛਾ, ਜੇ ਇਹਨੂੰ ਝਿੜਕ।
ਹਾਂ ਹਾਂ, ਫਿਰ ਪਾਸੇ ਹੋ ਕੇ ਬਹਿ ਜਾਣੇ ਨੇ ਉੱਥੇ। ਦੀਦੀ ਆ, ਦੀਦੀ ਤੋਂ ਵੱਧ ਤੋਂ ਵੱਧ ਉਹਨੇ ਸਿੱਧੀ ਅਸੀਂ ਰੋਟੀ ਪਾ ਦਾਂਗੇ ਸਾ, ਤੂੰ ਨਹੀਂ ਖਾਣੀ ਉਹਨੇ। ਜਿੰਨੇ ਚਿਰ ਉਹ ਬੁਰਕ ਨਾਲ ਨਹੀਂ ਖਵਾਉਂਦੀ ਮੰਜੇ ਤੇ ਬਹਿ ਕੇ, ਉਹਨੇ ਰੋਟੀ ਨਹੀਂ ਖਾਂਦਾ।
ਇਹ ਜੇ ਥੱਲੇ ਸਿੱਟਦੀ ਹੋਵੇ, ਰੋਟੀ ਨਹੀਂ ਖਾਂਦਾ?
ਰੋਟੀ ਨਹੀਂ ਖਾਂਦਾ।
ਅੱਛਾ ਬਈ ਯਾਰ।
ਜਮਾਂ ਹਾਂ।
ਇਹ ਫਿਰ ਬਾਈ ਆਪਣਾ ਜਿਹੜਾ dog ਆ, ਇਹ ਫਿਰ ਸੋਹਣਾ ਬਹੁਤ ਆ, ਯਾਰ ਮਿੱਤਰ ਵੀ ਕਹਿੰਦੇ ਹੋਣਗੇ ਯਾਰ ਸਾਨੂੰ ਦੇ ਦੇ, ਇੰਨਾ ਵਫਾਦਾਰ।
ਇਹ ਬਾਈ ਪੰਜ ਸੀਗੇ ਲਿਆਂਦੇ ਅਸੀਂ, ਤੇ ਇੱਕ ਮਾਮੇ ਕੇ ਲੈ ਗਏ ਸੀਗੇ, ਇੱਕ ਸਾਡੇ ਰਾਜਸਥਾਨ ਮਾਸੀ ਉਧਰ ਲੈ ਗਏ ਸੀਗੇ, ਤੇ ਇੱਕ ਮੇਰੇ ਨਾਲ ਹੀ ਬੇਲੀ ਛੁੱਭ ਕੇ ਉਹ ਲੈ ਗਏ। ਉਦੋਂ ਤਾਂ ਮੈਂ ਦੋਵੇਂ ਰੱਖੇ ਸੀਗੇ, ਕੁੱਤਾ ਕੁੱਤੀ ਰੱਖੇ ਸੀਗੇ ਮੈਂ।
ਅੱਛਾ।
ਉਹ ਕਹਿੰਦਾ ਯਾਰ ਜੇ ਯਾਰੀ ਹੈ ਤਾਂ ਆਪਣੀ ਮੈਨੂੰ ਦੇ ਦੇ, ਤੇ ਨਹੀਂ ਤਾਂ ਮੈਂ ਕਿਹਾ ਚੱਲ ਤੂੰ ਲੈ ਜਾ। ਮੈਂ ਕਿਹਾ ਚੱਲ ਫਿਰ ਮੈਂ ਯਾਰ ਕੁੱਤੀ ਤਾਂ ਸਾਂਭਣੀ ਨਹੀਂ ਮੈਥੋਂ, ਕਿਉਂਕਿ ਕੰਮ ਕੁੰਮ ਤੇ ਜਾਣਾ ਹੁੰਦਾ। ਮੈਂ ਕਿਹਾ ਮੈਂ ਕੁੱਤਾ ਰੱਖ ਲੈਣਾ। ਤੇ ਉਹ ਲੈ ਗਿਆ ਸੀ। ਫਿਰ ਅਸੀਂ ਨਿੱਕੇ ਹੁੰਦੇ ਤੋਂ ਐਂ ਪਾਲ ਪੂਲ ਲਿਆ।
ਹੁਣ ਮਾਤਾ ਹੋਰਾਂ ਨੇ ਨਾ ਚਾਹ ਨੂੰ ਆਵਾਜ਼ ਮਾਰੀ ਆ ਵੀ ਚਾਹ ਲੈ ਜਾਓ, ਤੇ ਉਹ ਭੱਜ ਗਿਆ।
ਉਹ ਪੂਰੀ ਬਾਈ।
ਪੂਰੀ ਗੱਲ ਸਮਝਦਾ ਹਨਾ ਬਾਈ? ਤੇ ਫਿਰ ਬਈ ਇਹ ਜਿਵੇਂ ਫਾਦਰ ਸਾਹਿਬ ਆ ਜਾਂ ਮਾਤਾ ਜੀ ਆ ਹਨਾ, ਫਿਰ ਉਹਨਾਂ ਨਾਲ ਵੀ ਕੋਈ ਘਰ ਦੇ ਮਾੜੇ ਮੋਟੇ ਕੰਮ ਕਰਵਾ ਦਿੰਦਾ, ਮਾੜੇ ਮੋਟੇ?
ਨਹੀਂ, ਉਹ ਬਾਈ ਮਾੜਾ ਮੋਟਾ ਨਾਲ ਅੱਗੇ ਪਿੱਛੇ ਤੁਰਿਆ ਫਿਰਦਾ ਰਹਿੰਦਾ ਗਾ।
ਅੱਛਾ, ਘਰ ਦੀ ਰਾਖੀ ਪੂਰੀ
ਘਰ ਦੀ ਰਾਖੀ ਪੂਰੀ ਕਰਦਾ। ਰਾਤ ਨੂੰ ਜਿੰਨਾ ਚਿਰ ਅਸੀਂ ਆਉਂਦੇ ਨਹੀਂ, ਇਹਨੇ ਬਾਹਰ ਚ ਬਹਿ ਜਾਣਾ।
ਬਈ ਇੱਕ ਹੋਰ ਗੱਲ ਦੱਸੋ, ਇਹ ਇੰਨਾ ਪਿਆਰ, ਲੋਕੀ ਰਿਸ਼ਤੇਦਾਰਾਂ ਦਾ ਨਾਂ ਨਹੀਂ ਲਿਖਾਉਂਦੇ ਵਿਆਹ ਤੇ, ਤੁਸੀਂ ਵਿਆਹ ਦੇ ਕਾਰਡ ਤੇ ਕੁੱਤੇ ਦਾ ਨਾਂ ਲਿਖਾਇਆ।
ਉਹ ਫਿਰ ਬਸ ਇਹ ਸਹੀ ਸੀ ਇੱਕ ਬਈ ਫੈਮਿਲੀ ਦਾ ਇਹ ਹਨਾ, ਨਿੱਕੇ ਜਿਹੇ ਹੁੰਦੇ ਆਪਾਂ ਪਾਲਿਆ ਹੋਵੇ ਜਾਂ ਕਿਸੇ ਨੂੰ ਮਾਂ ਨੇ ਕਿਸੇ ਜਵਾਕ ਨੂੰ ਪਾਲਿਆ ਹੋਵੇ, ਆਪਾਂ ਉਹਦਾ ਵੀ ਨਾਂ ਪਾਉਂਦੇ ਹਾਂ। ਤਾਂ ਕਰਕੇ ਬਸ ਸਾਨੂੰ ਜਵਾਕ ਸੀ ਇਹ ਚੰਗਾ ਲੱਗਿਆ ਸੀ, ਨਾਂ ਪਾ ਤਾ।
ਜੀ। ਤੇ ਬਾਈ ਕਿਸੇ ਨੇ ਆਏਂ ਨਹੀਂ ਕਿਹਾ ਵੀ ਯਾਰ ਕੁੱਤਾ ਸਾਨੂੰ ਦੇ ਦੇ ਯਾਰ? ਹੁਣ ਕਹਿੰਦੇ ਹੋਣਗੇ ਕਿਉਂਕਿ ਵਫਾਦਾਰ ਆ, ਇੰਨੇ ਘੱਟ ਵਫਾਦਾਰ ਹੁੰਦੇ ਆ।
ਬਹੁਤ ਹੁੰਦੇ ਆ ਬਈ ਯਾਰ, ਕਈ ਕਹਿ ਵੀ ਦਿੰਦੇ ਆ, ਹੁਣ ਉਹਨਾਂ ਨੂੰ ਕਹਿ ਦਈਦਾ ਵੀ ਕਦੂਰੀ ਯਾਰ ਕੁੱਤੀ ਸੂਗੀ ਆਪਾਂ ਲੈ ਆਵਾਂਗੇ।
ਅੱਛਾ, ਇਹ ਨਹੀਂ
ਯਾਰ ਸੂਈ ਸੀ ਪੰਜ ਵੀ ਉਹ ਮਰ ਮੁਰ ਗਈ।
ਅੱਛਾ, ਵੀ ਇਹ ਨਹੀਂ ਦੇਣਾ।
ਹਾਂ, ਇਹ ਨਹੀਂ।
ਕਿਉਂ ਬਈ, ਇਹ ਕਿਉਂ ਨਹੀਂ ਦਿੰਦੇ?
ਬਸ ਜਿਹੜਾ ਅਸੀਂ ਇੱਕ ਵਾਰੀ ਰੱਖ ਲਈਏ ਬਈ, ਜਦੋਂ ਮੰਨ ਲਾ ਵੀ ਜਿੰਨਾ ਚਿਰ ਉਹ ਹੈਗਾ ਬਸ ਓਨਾ ਚਿਰ ਸਾਡੇ ਕੋਲ।
ਪਿਆਰ ਪੈ ਜਾਂਦਾ ਹਨਾ।
ਇੱਕ ਪਹਿਲਾਂ ਦੋ ਕੁੱਤੇ ਰੱਖੇ ਸੀ, ਉਹਨਾਂ ਨਾਲ ਵੀ ਐਂ ਮੋਹ ਪਿਆਰ ਸੀ ਸਾਡਾ।
ਠੀਕ ਹੈ। ਇਹ ਬਈ ਹੋਰ ਜਾਨਵਰਾਂ ਦਾ ਵੀ ਸ਼ੌਂਕ ਆ ਫਿਰ ਤੁਹਾਨੂੰ?
ਕਬੂਤਰ ਵਾਲਾ ਹੈਗਾ, ਉਹ ਮੇਰੇ ਨਾਲ ਦੇ ਲਿਹਾਜੀ ਕੋਲੇ ਹੈਗਾ ਬਈ।
ਅੱਛਾ।
ਇੱਥੇ ਫਿਰ ਲੋਟ ਨਹੀਂ ਆਉਂਦੇ ਸੀ।
ਅੱਛਾ, ਉਹ ਉਧਰ ਫਿਰ ਕਰਿਆ ਜਾਂਦਾ ਟਾਈਮ ਬਾਅਦ।
ਕੇਰਾਂ ਤਾਂ ਫਿਰ ਕੱਢਦੀ ਆ, ਘਰਦਿਆਂ ਨੂੰ ਆਏਂ ਹੁੰਦਾ ਵੀ ਤੁਸੀਂ ਕਿਹੜਾ ਸਾਂਭਣਾ। ਮੁੜ ਕੇ ਕੰਮ ਕਾਰ ਤੇ ਉਲਝ ਜਾਣਾ, ਫਿਰ ਘਰ ਦੇ ਕੇਰਾਂ ਤਾਂ ਬੋਲਦੇ ਹੁੰਦੇ।
ਹੁਣ ਨਹੀਂ ਬੋਲਦੇ?
ਨਾ ਹੁਣ।
ਹੁਣ ਤਾਂ ਫਿਰ ਕੁੱਤੇ ਨਾਲ ਵੀ ਪਿਆਰ ਪੈ ਗਿਆ ਹੋਊਗਾ ਹਨਾ। ਇਹ ਫੇਰ ਆ ਗਿਆ ਫ੍ਰੀ ਹੋ ਕੇ। ਤੇ ਹੁਣ ਇਹ ਬਈ ਹੱਥ ਮਿਲਾ ਲੂ ਮੇਰੇ ਨਾਲ ਜੇ ਇਹਨੂੰ ਮੂਹਰੇ ਹੱਥ ਕਰਾਂ? ਹੈਲੋ, ਹੈਲੋ।
ਜੈਕ, ਹੈਲੋ ਕਰ ਦੇ।
ਆ ਇੱਧਰ ਹੈਲੋ ਕਰਦਾ ਬਾਈ ਉਹਦੇ ਨਾਲ, ਉਹਨਾਂ ਦਾ ਇਹ ਮਾਲਕ ਆ ਇਹ, ਉਹਨਾਂ ਨਾਲ ਯਾਰੀ ਆ, ਮੇਰੇ ਦੰਦੀ ਵੀ ਵੱਢ ਸਕਦਾ ਇਹ।
ਉਧਰ ਵੀ ਹੈਲੋ ਕਰ ਦੋ।
ਤੇ ਇਹ ਫਿਰ ਬਾਈ ਜਦੋਂ ਲਿਆਂਦਾ ਸੀ ਉਦੋਂ ਘਰਦਿਆਂ ਦਾ ਕੀ ਰਿਐਕਸ਼ਨ ਸੀ?
ਆ ਜਾਓ ਇੱਧਰ। ਰਿਐਕਸ਼ਨ ਤਾਂ ਬਈ 2 ਦਿਨ ਦਾ ਪਾਸ ਹੀ ਰੱਖਿਆ ਹੈ।
ਕੀ ਕੀ ਕਹਿੰਦੇ ਸੀ ਘਰ ਦੇ?
ਘਰ ਦੇ ਤਾਂ ਲੜਦੇ ਹੀ ਹੁੰਦੇ ਆ ਵੀ ਕਿੱਧਰੋਂ ਲਿਆਂਦਾ ਹੁਣ ਤੂੰ ਜਾਨਵਰ।
ਹੂੰ, ਫੇਰ ਬਾਈ?
ਫੇਰ ਬਈ ਫਿਰ ਐਂ ਨਾ ਫਿਰ ਸਾਂਭਿਆ ਸੁੰਭਿਆ 2 ਦਿਨ 3 ਦਿਨ ਤਾਂ ਚੱਲ ਬੋਲਦੇ ਰਹਿੰਦੇ ਹੀ ਆ, ਮੁੜ ਕੇ ਤਾਂ ਫਿਰ ਆਪ ਹੀ ਸਾਂਭਣ ਲੱਗ ਗਏ ਅੱਧਾ ਤਾਂ।
ਹੂੰ, ਤੇ ਹੁਣ
ਹੁਣ ਆਹ ਵੇਖ ਲਓ, ਤੇ ਹੁਣ ਉਹਨਾਂ ਬਿਨਾਂ ਜੀ ਨਹੀਂ ਇਹ ਵੀ ਨਹੀਂ ਲਾਉਂਦਾ।
ਤੇ ਫਿਰ ਬਾਈ ਰਿਸ਼ਤੇਦਾਰੀ 'ਚ ਵੀ ਨਹੀਂ ਜਾਂਦੇ ਹੋਵੋਗੇ ਇਹਨੂੰ ਛੱਡ ਕੇ?
ਨਹੀਂ ਜਾਂਦੇ।
ਤੇ ਫਿਰ ਵਿਆਹਾਂ ਵਿਊਹਾਂ ਦੇ ਨਾਲ ਹੀ ਜਾਂਦਾ ਫਿਰ?
ਵਿਆਹ ਤੇ ਬਈ ਘਰੇ ਰਹਿੰਦੇ ਆ ਦੋਵੇਂ ਜਣੇ।
ਅੱਛਾ, ਫਿਰ ਇਹਦੇ ਮਾਰੇ ਜਾਂਦੇ ਹੀ ਨਹੀਂ। ਤੇ ਜੇ ਫਿਰ ਜ਼ਿਆਦਾ ਜ਼ਰੂਰੀ ਹੋਏ ਬਾਈ ਫਿਰ?
ਇਹਦਾ ਬਈ ਜਿਹੜੇ ਮੇਰੀ ਮਾਸੀ ਆ, ਉਹ ਤਾਂ ਤੁਸੀਂ ਆਖੋਗੇ ਯਾਰ ਕੀ ਬਾਤ ਆ।
ਹੂੰ।
ਉਹ ਤਾਂ ਹਰੇਕ ਚੀਜ਼ ਖਾਂਦਾ ਬਈ।
ਅੱਛਾ।
ਉਹ ਤਾਇਆ ਜੀ ਮਾਸੀ ਅਗਲੇ ਦੋਵੇਂ ਜੀ।
ਹੂੰ।
ਉਹ ਜੇ ਦੁਕਾਨ ਤੋਂ ਮੰਨ ਲਓ ਪੈਸੇ ਲੈ ਕੇ ਵੀ ਆਉਂਦੇ ਆ, ਪਹਿਲਾਂ ਉਹ ਮਾਸੀ ਕੀ ਕੁੱਤੀ ਉਹ ਖੜਦੀ ਹੈ, ਫਿਰ ਉਹ ਮਾਸੀ ਨੂੰ ਪੈਸੇ ਫੜਾਉਂਦੀ ਆ।
ਅੱਛਾ, ਠੀਕ।
ਉਹਨਾਂ ਦਾ ਇੰਨਾ ਮੋਹ ਪਿਆਰ ਆ। ਮੰਨ ਲਓ ਉਹ ਤਾਂ ਅਕਸਰ ਮੰਨ ਲਾ ਆਪਦੀ ਕੁੜੀਆਂ ਆ ਕੇ, ਮੰਨ ਲਓ ਕੁੜੀ ਹੈ ਨਹੀਂ ਉਹਨਾਂ ਦੇ, ਇੱਕ ਮੁੰਡਾ ਉਹ ਬਾਹਰ ਗਿਆ ਵਿਆ।
ਹੂੰ।
ਉਹਨਾਂ ਨੇ ਆਪਦੀ ਕੁੜੀਆਂ ਵਾਂਗੂ ਹੀ ਪਾਲਿਆ ਉਹਨੂੰ।
ਅੱਛਾ, ਆਹ ਉਹਦਾ ਭਰਾ ਲਿਆਂਦਾ ਤੁਸੀਂ?
ਹਾਂ, ਉਹਦਾ ਮੁੰਡਾ ਲਿਆ।
ਤੇ ਮੁੰਡਾ ਲਿਆਂਦਾ, ਠੀਕ ਆ। ਆ ਮਿੱਤਰੋ ਦੇਖ ਲਓ, ਇਹ ਬਹੁਤ ਵਫਾਦਾਰ ਹੈ, ਨਹੀਂ ਤਾਂ ਇਹ ਵਫਾਦਾਰੀ ਮੁੱਕਦੀ ਜਾਂਦੀ ਹੈ। ਬਾਈ ਹੋਰਾਂ ਕੋਲੇ ਬੈਠੇ ਆ ਤਾਂ ਇਹਨੂੰ ਆਪਣਾਪਨ ਮਹਿਸੂਸ ਹੁੰਦਾ। ਬਾਈ ਲੋਕਾਂ ਚੋਂ ਤਾਂ ਇਨਸਾਨੀਅਤ ਮੁੱਕਦੀ ਜਾਂਦੀ ਆ।
ਇਹ ਤਾਂ ਹੈ।
ਹੂੰ ਹੂੰ
ਹੂੰ। ਯਾਰੀ ਤਾਂ ਫਿਰ ਪੈਸਾ ਰਹਿ ਗਈ ਨਾ ਅੱਜ ਕੱਲ੍ਹ। ਇਹ ਚੀਜ਼ ਨੇ ਤਾਂ 24 ਘੰਟੇ ਬਈ ਕੋਲੇ ਰਹਿਣਾ ਯਾਰ।
ਹੂੰ। ਇਹ ਫਿਰ ਤੁਹਾਡਾ ਪੱਕਾ ਯਾਰ ਆ ਫਿਰ?
ਪੱਕਾ ਯਾਰ ਆ ਯਾਰ।
ਹੂੰ, ਹੁਣ ਤਾਂ ਜੇ ਕੋਈ ਘਰ ਦੇ ਮੈਂਬਰ ਪੁੱਛਦੇ ਹੋਣਗੇ ਫਿਰ ਜੈਕ ਦਾ ਵੀ ਨਾਂ ਲੈਂਦੇ ਹੋਵੋਗੇ ਵੀ ਇੱਕ ਸਾਡਾ ਜੈਕ ਆ।
ਹਾਂ, ਜੈਕ ਆ ਬਈ।
ਹੂੰ, ਤੇ ਬਈ ਜੇ ਹੁਣ ਕੋਈ ਵੀਡੀਓ ਦੇਖ ਰਿਹਾ, ਕੋਈ ਕਹਦੇ ਵਫਾਦਾਰ ਆ।
ਜਿਵੇਂ ਸਾਡੇ ਮਾਮੇ ਕੇ ਕਹਿ ਦਿੰਦੇ ਆ ਬਈ ਸਾਡਾ ਮਾਈਕਲ ਆ, ਉਵੇਂ ਅਸੀਂ ਕਹਿੰਦੇ ਸਾਡਾ ਜੈਕ ਆ।
ਠੀਕ ਆ। ਅੱਛਾ, ਸਾਰੇ ਰਿਸ਼ਤੇਦਾਰਾਂ ਨੇ ਰੱਖੇ ਆ ਬਈ?
ਸਾਰੇ ਰਿਸ਼ਤੇਦਾਰਾਂ ਕੋਲੇ ਆਈ ਗਏ ਆ ਪੈਸੇ ਹੀ ਸਾਰੇ ਬਈ।
ਅੱਛਾ,
ਉਹ ਵੀ ਐਂ ਹੀ ਰੱਖਦੇ ਆ।
ਠੀਕ ਆ ਬਈ।
ਹੂੰ ਹੂੰ।
ਮਾਈਕਲ ਜੈਕ, ਇਹਦਾ ਨਾਂ ਕਿਹਨੇ ਰੱਖਿਆ ਜੀ ਬਈ?
ਇਹਦਾ ਜੈਕ ਅਸੀਂ ਘਰ ਦੇ ਨਹੀਂ ਰੱਖਿਆ ਸੀਗਾ ਉਹਨਾਂ ਨੇ।
ਅੱਛਾ, ਤੁਸੀਂ ਰੱਖਿਆ ਜੀ, ਮਾਤਾ ਨੇ ਰੱਖਿਆ ਜੀ, ਬਾਪੂ ਨੇ ਜਾਂ ਭੈਣ ਨੇ, ਕਿਹਨੇ ਰੱਖਿਆ ਜੀ ਨਾਂ?
ਨਹੀਂ, ਸੋਚਿਆ ਸੀ ਮੈਂ ਪਹਿਲਾਂ, ਕਿਸੇ ਨੇ ਹੋਰ ਡੌਗੀ ਦਾ ਨਾਂ ਸੀਗਾ।
ਓਕੇ।
ਮੈਂ ਕਿਹਾ ਯਾਰ ਆਪਾਂ ਆਹ ਰੱਖ ਦਈਏ, ਸੋਹਣਾ ਲੱਗਿਆ ਨਿੱਕਾ ਜਿਹਾ ਨਾਂ ਜੈਕ, ਕਹਿੰਦੇ ਇਹ ਰੱਖ ਦਿਓ।
ਹਾਂ। ਅੱਛਾ, ਠੀਕ ਆ।
ਉਹਨਾਂ ਨੇ ਮੈਕ ਰੱਖਿਆ। ਜਿਹੜੀ ਮੇਰੀ ਮਾਸੀ ਦੀ ਕੁੱਤੀ, ਉਹਨਾਂ ਦਾ ਨਾਂ ਹੈਗਾ ਨੰਨਿਆ।
ਹੂੰ ਹੂੰ, ਕੀ ਆ ਬਈ ਕੁੱਤੀ ਦਾ?
ਨੰਨਿਆ, ਇਹਨਾਂ ਦੀ ਮਾਤਾ ਦਾ।
ਅਨੰਨਿਆ। ਠੀਕ ਆ, ਇਹਨੇ ਠੀਕ ਆ, ਅਨੰਨਿਆ ਦਾ ਬੱਚਾ ਜੈਕ, ਕਿਆ ਬਾਤ ਹੈ।
ਜੈਕ।
ਠੀਕ ਆ ਬਈ, ਇਹਦੇ ਨਾਲ ਜ਼ਿਆਦਾ ਇਹਦਾ। ਤੇ ਬਾਈ ਮੈਂ ਸੁਣਿਆ ਇਹ ਤੁਹਾਡੇ ਤੋਂ ਬਿਨਾਂ ਰੋਟੀ ਵੀ ਨਹੀਂ ਖਾਂਦਾ ਇਹ।
ਨਹੀਂ ਖਾਂਦਾ ਬਈ ਇਹ।
ਹੂੰ।
ਜਦੋਂ ਮੰਨ ਲਾ ਕੰਮ ਤੋਂ ਆ ਜੀ, ਇਹਨੂੰ ਪਤਾ ਲੱਗ ਜਾਂਦਾ।
ਹੂੰ।
ਉਦੋਂ ਬਾਅਦ ਬੈਠਾ ਰਹਿੰਦਾ, ਨਹਾਉਣੇ ਨੂਨੇ ਨਹਾ ਨੂੰ ਕੇ ਬਾਹਰ ਆਈਦਾ।
ਅੱਛਾ।
ਉਦੋਂ ਬਾਅਦ ਘਰ ਦੇ ਰੋਟੀ ਪਾਉਂਦੇ ਆ। ਉਦੋਂ ਬਾਅਦ ਨਾਲ ਹੀ ਪਹਿਲੀ ਰੋਟੀ ਇਹਨੂੰ ਪਾਉਣੀ ਪੈਂਦੀ ਹੈ ਬਾਕੀ।
ਹੂੰ, ਨਾਲ ਹੀ ਖਾਂਦਾ ਫਿਰ ਇਹ। ਅੱਛਾ, ਫੇਰ ਉਦੋਂ ਬਾਅਦ ਇਹ?
ਫੇਰ ਕੋਈ ਚੱਕਰ ਨਹੀਂ ਇਹਨੂੰ।
ਹੂੰ, ਤੇ ਬਾਈ ਫਿਰ ਨਖਰੇ ਨੁਖਰੇ ਵੀ ਕਰਦਾ ਹੋਊਗਾ, ਜਿਵੇਂ ਬੰਦੇ ਨਖਰੇ ਕਰਦੇ ਵੀ ਅੱਜ ਆਹ ਸਬਜ਼ੀ ਖਾਣੀ ਹੈ, ਇਹ ਵੀ ਨਖਰੇ ਨੁਖਰੇ ਕਰਦਾ?
ਨਖਰੇ ਪੂਰੇ ਆ ਬਈ।
ਕੀ ਕੀ?
ਦਾਲ ਬਿਨਾਂ ਰੋਟੀ ਨਹੀਂ ਖਾਂਦਾ ਇਹ।
ਅੱਛਾ, ਦਾਲ ਬਿਨਾਂ ਰੋਟੀ ਨਹੀਂ ਖਾਂਦਾ ਇਹ।
ਨਾ।
ਠੀਕ ਆ। ਤਾਂ ਮਿੱਤਰੋ ਵੀਡੀਓ ਤੁਸੀਂ ਦੇਖ ਹੀ ਲਈ ਤੇ।
ਹੋਰ ਆਵਾ ਹੱਥ ਬੰਨੇ ਤੈਨੂੰ। ਉਹ ਬਹਿਣ ਨਹੀਂ ਦਿੰਦਾ।
ਬੈਠਣ ਨਹੀਂ ਦਿੰਦਾ, ਗੱਲ ਕਰੋ, ਚੱਲੀ ਜਾਂਦਾ ਮੈਂ ਕਿਹਾ।
ਤਾਂ ਆ ਬਾਈ ਉਰੇ ਆ ਜਾਓ ਜੇ। ਆ ਬਾਈ ਦਾ ਮੋਟਰਸਾਈਕਲ ਆ, ਮੈਂ ਮੋਟਰਸਾਈਕਲ ਤੇ ਬਹਿਣ ਲੱਗਿਆ ਤੇ ਇਹਨੇ ਮੈਨੂੰ ਭੌਂਕਣਾ ਸ਼ੁਰੂ ਕਰ ਦੇਣਾ। ਬਾਈ ਮਾੜਾ ਜਿਹਾ ਸਾਈਡ ਤੇ ਹੋਇਓ। ਚੱਲ ਬਾਈ ਬੈਠੋ। ਆ ਬਾਈ ਬਹਿਣ ਲੱਗੇ ਆ ਮੋਟਰਸਾਈਕਲ ਤੇ, ਤੇ ਇਹ ਹੁਣ ਇਹ ਸੋਚਦਾ ਵੀ ਇਹ ਨਾ ਜਾਵੇ ਤੇ ਮੈਂ ਜਾਵਾਂ। ਆਹ ਦੇਖ ਲਓ ਤੁਸੀਂ। ਤਾਂ ਇਹ ਆਹ ਦੇਖੋ ਮਿੱਤਰੋ, ਇਹਦਾ ਪਿਆਰ ਹੈ ਜਿਹੜਾ ਮੋਟਰਸਾਈਕਲ ਤੇ ਬਹਿ ਗਿਆ। ਕਿਆ ਬਾਤ ਹੈ, ਸਿੱਧਾ ਹੀ ਚੱਲ ਜੀ ਬਾਈ। ਤਾਂ ਆ ਬਾਈ ਨੂੰ ਉਹਨੂੰ ਪਤਾ ਲੱਗ ਗਿਆ ਜੀ, ਮੋਟਰਸਾਈਕਲ ਸਟਾਰਟ ਕਰ ਲਿਆ ਤੇ ਬਾਈ ਕਿਤੇ ਚੱਲਿਆ ਤੇ ਬਾਈ ਨੂੰ ਜਾਣ ਨਹੀਂ ਦਿੰਦਾ। ਬਾਈ ਉਤਰ ਗਿਆ ਮੋਟਰਸਾਈਕਲ ਤੋਂ, ਹੁਣੇ ਚੁੱਪ ਕਰ ਗਿਆ। ਇਹ ਫਿਰ ਬਾਈ ਜਦੋਂ ਜਿਵੇਂ ਜਵਾਕ ਵੀਰਦੇ ਆ, ਇਹ ਫਿਰ ਐਂ ਵੀਰਦਾ ਵੀ ਜਾਂ ਤਾਂ ਮੈਨੂੰ ਨਾਲ ਲੈ ਕੇ ਜਾ ਤੇ ਜਾਂ ਘਰੇ ਰਹਿ।
ਇਹ ਐਂ ਵੀਰਦਾ ਬਈ। ਹਾਂ ਬਾਈ ਨੇ ਬਾਹਰ ਕੋਲ ਹੀ ਖੜਾ ਰਹਿਣਾ ਮੈਂ ਕਰੋਗੇ।
ਹੂੰ, ਠੀਕ ਹੈ। ਫਿਰ ਕੰਮ ਤੇ ਜਾਣਾ ਬਹੁਤ ਔਖਾ ਹੋ ਜਾਂਦਾ ਹੋਊਗਾ ਬਾਈ।
ਬਹੁਤ ਔਖਾ ਬਈ।
ਹੂੰ, ਪਰ ਇਹ
ਫਿਰ ਝੜਕਣਾ ਪੈਂਦਾ ਕਈ ਵਾਰੀ, ਮਾਤਾ ਦੇ ਆਖੇ ਲੱਗ ਜਾਂਦਾ, ਫਿਰ ਵੱਜਦਾ ਉੱਥੇ, ਗੁੱਸਾ ਕਰ ਜਾਂਦਾ ਫਿਰ।
ਫਿਰ ਇਹ ਗੁੱਸਾ ਵੀ ਕਰ ਜਾਂਦਾ ਹੋਊਗਾ। ਠੀਕ ਹੈ। ਤਾਂ ਮਿੱਤਰੋ ਪੂਰੀ ਵੀਡੀਓ ਤੁਸੀਂ ਦੇਖ ਹੀ ਲਈ ਹੈ ਤੇ ਇਦਾਂ ਦੀਆਂ ਵੀਡੀਓ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਜੀ। ਜੁੜੇ ਰਹੋ Safar television ਨਾਲ। ਸਤਿ ਸ਼੍ਰੀ ਅਕਾਲ।